ਸੰਗਤ ਜੀ, ਕਈ ਪ੍ਰੇਮੀਆਂ ਦੇ ਨਾ ਫੋਨ ਆਏ ਸਨ ਕਿ ਸਾਨੂੰ ਨਾ ਜਿਹੜੇ ਗੁਰਬਾਣੀ ਦੇ ਵਿੱਚ ਈੜੀ ਸਿਹਾਰੀ ਹਾਹੇ ਔਂਕੜ, ਈੜੀ ਸਿਹਾਰੀ ਹਾਹੇ ਸਿਹਾਰੀ, ਈੜੀ ਲਾਂ ਹਾਹੇ ਔਂਕੜ, ਈੜੀ ਲਾਂ ਹਾਹੇ ਸਿਹਾਰੀ, ਊੜੇ ਹੋੜਾ ਹਾਹੇ ਔਂਕੜ, ਊੜੇ ਹੋੜਾ ਹਾਹੇ ਸਿਹਾਰੀ, ਇਹਨਾਂ ਦੇ ਉਚਾਰਨ ਕਿਵੇਂ ਕਰਨੇ? ਕਿਉਂਕਿ ਜਿਹੜਾ ਪਿੱਛੇ ਹਾਹੇ ਲੱਗੇ ਜਿਸ ਪੰਕਤੀ ਦੇ ਅੰਦਰ, ਸ਼ਬਦ ਦੇ ਅੰਦਰ, ਬਹੁਤੀਆਂ ਸੰਗਤਾਂ ਹਾਹੇ ਦੇ ਜਿਹੜੀ ਲਗਾ ਮਾਤਰਾ ਲੱਗੇ ਹੁੰਦੀ ਛੱਡ ਜਾਂਦੀਆਂ। ਉਹ ਦੁਬਿਧਾ ਦੇ ਵਿੱਚ ਨੇ ਕਿ ਉਚਾਰਨ ਕਰਨੀ ਹੈ ਜਾਂ ਨਹੀਂ ਕਰਨੀ ਹੈ। ਜਾਂ ਜਿਹੜੇ ਆਹ ਸ਼ਬਦ ਆਪਾਂ ਲਿਖੇ ਨੇ ਗੁਰਬਾਣੀ ਦੇ ਵਿੱਚੋਂ, ਇਹ ਬਹੁਤ ਵਾਰੀ ਗੁਰਬਾਣੀ ਵਿੱਚ ਆਉਂਦੇ ਨੇ।
ਹਾਂਜੀ।
ਆਉਂਦੇ ਨੇ?
ਹਾਂਜੀ।
ਬਹੁਤ ਵਾਰੀ ਗੁਰਬਾਣੀ ਦੇ ਵਿੱਚ ਆਉਂਦੇ ਨੇ ਤੇ ਆਮ ਸੰਗਤਾਂ ਦੁਬਿਧਾ ਦੇ ਵਿੱਚ ਨੇ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ। ਤੇ ਅੱਜ ਆਪਾਂ ਇਹ ਇਹਨਾਂ ਦਾ ਉਚਾਰਨ ਸਿੱਖਣਾ ਹੈ। ਕਿਤੇ ਵੀ ਆਹ ਸ਼ਬਦ ਆਵੇ, ਈੜੀ ਸਿਹਾਰੀ ਹਾਹੇ ਔਂਕੜ, ਕਿਤੇ ਵੀ ਇਹ ਸ਼ਬਦ ਆਵੇ, ਇਸ ਦਾ ਉਚਾਰਨ ਕਿਵੇਂ ਕਰਨਾ? ਈੜੀ ਸਿਹਾਰੀ ਹਾਹੇ ਔਂਕੜ, ਇਹੋ ਇਹੋ ਜਲਦੀ ਦੇ ਨਾਲ, ਜੇ ਆਪਾਂ ਇਸ ਨੂੰ ਲੰਮਾ ਕਰਦੇ ਇਹੋ ਪੜ੍ਹਦੇ ਇਹੋ, ਇੱਕ ਤੇ ਈੜੀ ਲਾ ਲੱਗਦੀ ਆ ਹਾਹੇ ਨੂੰ,
ਇਹੋ ਇਹੋ। ਈੜੀ ਹਾਹੇ ਨੂੰ ਹੋੜਾ ਲੱਗਦਾ,
ਹੋੜਾ ਲੱਗਦਾ। ਇਹ ਪੜ੍ਹਨਾ ਜਲਦੀ ਦੇ ਨਾਲ ਇਹੋ ਕਿਤੇ ਵੀ ਸ਼ਬਦ ਇਹ ਆ ਜਾਏ, ਈੜੀ ਸਿਹਾਰੀ ਹਾਹੇ ਔਂਕੜ, ਇਹੋ ਹਾਂ, ਇਹਦਾ ਉਚਾਰਨ ਆ ਗਿਆ ਨਾ?
ਇਹੋ। ਇਹੋ। ਹਾਂਜੀ।
ਹੁਣ ਜੇ ਸ਼ਬਦ ਕਿਤੇ ਆ ਆਉਂਦਾ ਈੜੀ ਸਿਹਾਰੀ ਹਾਹੇ ਸਿਹਾਰੀ, ਇੱਕ ਤੁਹਾਨੂੰ ਮੈਂ ਹੋਰ ਦੱਸਾਂ, ਹਾਹੇ ਨੂੰ ਕੋਈ ਵੀ ਲਗਾ ਮਾਤਰਾ ਲੱਗੀ ਆ, ਹਾਹੇ ਨੂੰ ਸਿਹਾਰੀ ਲੱਗੀ, ਔਂਕੜ ਲੱਗਾ, ਕੰਨਾ, ਬਿੰਦੀ, ਲਾਂ, ਦਲਾਂ, ਇਹ ਉਚਾਰਨ ਹੋਵੇਗੀ ਹੋਵੇਗੀ।
ਹਾਂਜੀ,
ਹਾਹੇ ਨੂੰ ਕੋਈ ਵੀ ਲਗਾ ਮਾਤਰਾ ਲੱਗੀ, ਉਚਾਰਨ ਹੋਵੇਗੀ।
ਠੀਕ ਹੈ।
ਗੁਰਬਾਣੀ ਦੇ ਵਿੱਚ।
ਠੀਕ ਹੈ।
ਸਾਇਲੈਂਟ ਨਹੀਂ ਕਰਨੀ। ਈੜੀ ਸਿਹਾਰੀ ਹਾਏ ਸਿਹਾਰੀ, ਇਹ ਹਾਂ, ਇਹ ਵੀ ਜਲਦੀ ਦੇ ਨਾਲ ਪੜ੍ਹਨਾ।
ਇਹ।
ਇੱਕ ਹੁੰਦੀ ਹੈ ਦੀਰਘ ਮਾਤਰਾ, ਇੱਕ ਹੁੰਦੀ ਆ ਲਘੂ ਮਾਤਰਾ।
ਲਘੂ ਮਾਤਰਾ।
ਜਿਹੜੀ ਦੀਰਘ ਮਾਤਰਾ ਹੁੰਦੀ ਹੈ ਉਹਦਾ ਉਚਾਰਨ ਕਿਵੇਂ ਹੁੰਦਾ? ਲੰਮਾ ਹੁੰਦਾ।
ਹਾਂਜੀ।
ਹਾਂ, ਜਿਹੜਾ ਹੁੰਦੀ ਲਘੂ ਮਾਤਰਾ, ਉਹਦਾ ਉਚਾਰਨ ਦਾ ਛੋਟਾ।
ਹਾਂਜੀ, ਹਾਂਜੀ।
ਇਹ ਇਸ ਦਾ ਉਚਾਰਨ ਹੈ ਜਲਦੀ ਕਰਨਾ ਹੈ। ਇਹ ਹਾਂ, ਫਿਰ ਸਿਹਾਰੀਆਂ ਦੀ ਆਵਾਜ਼ ਉਚਾਰਨ ਹੋਵੇਗੀ, ਕਿਉਂਕਿ ਇੱਥੇ ਲੱਗੀ ਸਿਹਾਰੀਆਂ ਦੋਨੇ, ਇਸਾਰੀ ਇਸ ਸਿਹਾਰੀਆਂ ਦੀ ਆਵਾਜ਼ ਉਚਾਰਨ ਹੋਵੇਗੀ।
ਇਹ।
ਇਹ ਇਹੋ ਇਹ ਹਾਂ, ਇਹ ਦੋਵੇਂ ਸਮਝ ਲੱਗ ਗਈ ਨਾ?
ਇਹੋ ਇਹ। ਹਾਂਜੀ।
ਹੁਣ ਇੱਥੇ ਆ ਗਈ ਈੜੀ ਲਾਂ, ਇਹ ਲਘੂ ਮਾਤਰਾ।
ਹਾਂਜੀ।
ਹਾਂ, ਹਾਹੇ ਔਂਕੜ ਹੋ, ਇਹ ਆ ਗਈ ਛੋਟੀ ਮਾਤਰਾ।
ਹੋ। ਹਾਂਜੀ।
ਹੁਣ ਇਹਦਾ ਉਚਾਰਨ ਸੰਗਤਾਂ ਕੀ ਕਰਦੀਆਂ? ਇਹੋ, ਇਹੋ ਨਹੀਂ ਪੜ੍ਹਨਾ। ਜੇ ਆਪਾਂ ਇਹੋ ਪੜ੍ਹਦੇ ਆ ਤੇ ਹਾਹੇ ਨੂੰ ਹੋੜਾ ਲੱਗ ਜਾਂਦਾ, ਕਿਉਂਕਿ ਇੱਥੇ ਵੱਡੀ ਮਾਤਰਾ ਹੈ, ਇੱਥੇ ਛੋਟੀ ਮਾਤਰਾ ਹੈ।
ਲੱਗਦਾ ਹਾਂਜੀ।
ਇਹ ਲੰਮੀ ਆਵਾਜ਼ ਕੱਢਦੀ ਪਈ ਹੈ ਲਾ, ਤੇ ਹਾ ਜਿਹੜਾ ਔਂਕੜ ਆ ਇਹ ਛੋਟੀ ਆਵਾਜ਼ ਕੱਢਦਾ। ਆਪਾਂ ਇਹ ਚੀਜ਼ ਵੇਖਣੀ ਆ ਕਿ ਇੱਥੇ ਹੋੜਾ ਨਾ ਲੱਗੇ। ਇਸ ਦਾ ਉਚਾਰਨ ਹੈ ਇਹੋ, ਇਹੋ, ਹਾਂ, ਇੰਨਾ ਕੁ ਕਰਨਾ ਬਸ।
ਇਹੋ, ਇਹੋ।
ਇਹੋ ਪਹਿਲਾਂ ਲੰਮਾ ਕਰਨਾ, ਈੜੀ ਲਾ ਏ, ਹਾਏ ਔਂਕੜ ਹੋ, ਇਹੋ, ਹਾਂ, ਕਿਵੇਂ?
ਇਹੋ।
ਏ, ਹਾਂ, ਇਹੋ, ਇਹੋ, ਹਾਂ, ਇੰਨਾ ਕੁ ਕਿਤੇ ਵੀ ਸ਼ਬਦ ਗੁਰਬਾਣੀ ਵਿੱਚ ਆ ਜਾਵੇ, ਬਹੁਤ ਵਾਰੀ ਆਉਂਦਾ ਹੈ ਵੈਸੇ, ਪਰ ਜੇ ਗੁਰਬਾਣੀ ਪੜ੍ਹਦੇ ਵਿੱਚ ਕਿਤੇ ਵੀ ਆਵੇ, ਇਸ ਸ਼ਬਦ ਨੂੰ ਪੜ੍ਹਨਾ ਹੈ ਇਹੋ, ਬਸ ਇੰਨਾ ਕੁ।
ਇਹੋ। ਇਹੋ,
ਅੱਗੇ ਕਿਤੇ ਇਹ ਸ਼ਬਦ ਆਵੇ ਗੁਰਬਾਣੀ ਪੜ੍ਹਦੇ ਆ, ਏੜੀ ਲਾ ਹਾਏ ਸੇ। ਹੁਣ ਇੱਥੇ ਵੀ ਦੀਰਘ ਮਾਤਰਾ ਹੈ ਤੇ ਲਘੂ ਮਾਤਰਾ ਹੈ। ਇਹ, ਇਹ, ਇੱਥੇ ਹੁਣ ਜਿਹੜੀ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ ਤੇ ਸੰਗਤਾਂ ਕੀ ਪੜ੍ਹਦੀ ਕਿਵੇਂ?
ਇਹ।
ਇਹ, ਇਹ ਹੁੰਦਾ ਹੈ ਈੜੀ ਲਾ ਹਾਏ ਸਿਹਾਰੀ, ਇਹ ਹਾਏ ਲਾ, ਈੜੀ ਲਾ ਜੇ ਹਾਏ ਲਾ ਲਾਵਾਂਗੇ, ਹਾਏ ਲਾ ਲਾਵਾਂ, ਕੀ ਉਚਾਰਨ ਹੋਵੇਗਾ?
ਹਾਂਜੀ।
ਇਹ ਇੱਥੇ ਲੱਗੀ ਹਾਏ ਨੂੰ ਸਿਹਾਰੀ, ਇਹ, ਇਸ ਤਰ੍ਹਾਂ ਉਚਾਰਨ ਹੋਣਾ ਇਹ, ਹਾਂ, ਸਮਝ ਲੱਗੀ?
ਸਿਹਾਰੀ, ਇਹ। ਇਹ। ਹਾਂਜੀ।
ਅੱਗੇ ਆ ਗਿਆ ਊੜੇ ਨੂੰ ਹੋੜਾ। ਊੜੇ ਦਾ ਮੂੰਹ ਖੁੱਲ੍ਹਾ, ਇਹਨੂੰ ਹੋੜਾ ਕਹਿੰਦੇ ਆ। ਉਂਝ ਤਾਂ ਊੜੇ ਨੂੰ ਹੋੜਾ ਪੈਂਦਾ ਹੀ ਨਹੀਂ।
ਹਾਂਜੀ।
ਪਰ ਜੇ ਊੜੇ ਦਾ ਮੂੰਹ ਖੋਲ ਦਈਏ, ਉਹ ਬਣ ਜਾਂਦਾ ਹੋੜਾ, ਹੋੜੇ ਦੀ ਆਵਾਜ਼ ਕੱਢਦਾ। ਜੇ ਕਿਤੇ ਇਸ ਆ ਸ਼ਬਦ ਆ ਜੇ ਊੜੇ ਹੋੜਾ ਹਾਹੇ ਔਂਕੜ, ਗੁਰਬਾਣੀ ਵਿੱਚ ਕਿਤੇ ਵੀ ਬਹੁਤ ਵਾਰੀ ਆਇਆ, ਜੇ ਕਿਤੇ ਵੀ ਆ ਜਾਵੇ ਊੜੇ ਹੋੜਾ ਹਾਹੇ ਔਂਕੜ, ਓਹ, ਹਾਂ, ਇਸ ਤਰ੍ਹਾਂ ਬੋਲਣਾ।
ਓਹ।
ਕਿਵੇਂ ਪੜ੍ਹਨਾ?
ਓਹ,
ਓਹ,
ਓਹ।
ਹਾਂ, ਸਹੀ, ਬਿਲਕੁਲ। ਓਹ, ਊੜੇ ਨੂੰ ਲੰਮਾ ਕਰਨਾ, ਊੜੇ ਹੋੜਾ ਓ, ਹਾਏ ਔਂਕੜ ਹੋ, ਓਹ, ਹਾਂ, ਜੇ ਕਿਤੇ ਸ਼ਬਦ ਆ ਆਵੇ ਊੜੇ ਹੋੜਾ ਹਾਏ ਸਿਹਾਰੀ, ਊੜੇ ਨੂੰ ਹੋੜਾ
ਓਹ। ਓਹ। ਹਾਹੇ ਸਿਹਾਰੀ,
ਹਾਏ ਸਿਹਾਰੀ ਸ਼ਬਦ ਆਉਂਦਾ ਗੁਰਬਾਣੀ ਵਿੱਚ। ਜੇ ਆਪਾਂ ਪਾਠ ਕਰਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਕਿਤੇ ਸ਼ਬਦ ਇਹ ਆਵੇ, ਕਿਉਂਕਿ ਸੰਗਤਾਂ ਘਰਾਂ ਦੇ ਵਿੱਚ ਸੰਚੀਆਂ ਤੋਂ ਸਹਿਜ ਪਾਠ ਕਰਦੀਆਂ, ਬਹੁਤ ਸੰਗਤਾਂ ਕਰਦੀਆਂ।
ਭਾਗਾਂ ਤੋਂ ਸਹਿਜ ਪਾਠ ਕਰਦੀਆਂ, ਪਰ ਉਹਨਾਂ ਸੰਥਿਆ ਕਈਆਂ ਨਹੀਂ ਕੀਤੀ, ਕਈਆਂ ਨੇ ਕੀਤੀ ਹੁੰਦੀ ਹੈ। ਪਰ ਜਦੋਂ ਇਹ ਸ਼ਬਦ ਆਉਂਦੇ ਨੇ ਤੇ ਉਹ ਫਿਰ ਗਲਤ ਉਚਾਰਨ ਕਰ ਜਾਂਦੇ ਜਿਨ੍ਹਾਂ ਸੰਥਿਆ ਨਹੀਂ ਕੀਤੀ, ਜਾਂ ਉਹ ਦੁਬਿਧਾ ਵਿੱਚ ਸ਼ੰਕੇ ਵਿੱਚ ਉਹਨੇ ਕਿ ਇਹ ਕਿਵੇਂ ਪੜ੍ਹਨੇ, ਹਾਹੇ ਨੂੰ ਸਿਰੇ ਲਾਉਣੀ ਆ, ਹਾਹੇ ਨੂੰ ਔਂਕੜ ਲਾਉਣਾ ਜਾਂ ਨਹੀਂ ਲਾਉਣਾ। ਬਸ ਇਹ ਤੁਸੀਂ ਯਾਦ ਰੱਖ ਕਰ ਲਓ ਕਿ ਹਾਹੇ ਨੂੰ ਕੋਈ ਵੀ ਲਗਾ ਮਾਤਰਾ ਲੱਗੀ ਹੈ, ਉਹ ਉਚਾਰਨ ਹੋਵੇਗੀ ਹੋਵੇਗੀ। ਸਮਝ ਲੱਗੀ?
ਹਾਂਜੀ।
ਆਪਣਾ ਸ਼ਬਦ ਰਹਿ ਗਿਆ ਸੀ ਆ ਊੜੇ ਹੋੜਾ ਹਾਹੇ ਸਿਆਰੀ ਓਹੇ ਹਾਂ, ਊੜੇ ਹੋੜਾ ਓ ਹਾਏ ਸਿਆਰੀ ਹੇ ਓਹੇ ਇਸ ਤਰ੍ਹਾਂ ਪੜ੍ਹਨਾ।
ਓਹੇ। ਓਹੇ। ਠੀਕ ਹੈ।
ਜਲਦੀ ਇਹੋ
ਇਹੋ
ਇਹ ਜਲਦੀ ਵੀ ਪੜ੍ਹਨਾ, ਲੰਮ ਲਮਕਾਉਣਾ ਨਹੀਂਗਾ, ਇਹ ਨਹੀਂ ਪੜ੍ਹਨਾ, ਇਹ ਇਹੋ
ਇਹ। ਇਹ ਇਹੋ
ਇਹ ਹਾਂ, ਲਾ ਦੀ ਆਵਾਜ਼ ਨਿਕਲੇ ਇਹ ਤੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ ਓਹ ਹਾਂ, ਓਹੇ ਹਾਂ, ਸਮਝ ਲੱਗ ਗਈ ਸਾਰੀ ਤੁਹਾਨੂੰ?
ਇਹ। ਹੇ ਓਹ। ਓਹੇ। ਹਾਂਜੀ।
ਜੇ ਮੰਨ ਲਓ ਇਹ ਸ਼ਬਦ ਤੁਹਾਨੂੰ ਨਹੀਂ ਸਮਝ ਲੱਗੀ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਜੇ ਤੁਹਾਨੂੰ ਵਿਸਰਦਾ ਅੱਖਰ ਕੋਈ ਸ਼ਬਦ, ਕਾਪੀ ਪੈਨ ਤੇ ਲਿਖ ਲਓ, ਫਿਰ ਨਹੀਂ ਭੁੱਲਦਾ ਇਹਦੀ ਆਵਾਜ਼ ਕਿਵੇਂ ਕੱਢਣੀ।
ਠੀਕ ਹੈ।
ਬਾਕੀ ਯਾਦ ਕਰੋਗੇ ਆਊਗਾ। ਠੀਕ ਹੈ। ਤੋ ਸੰਗਤ ਜੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹੋਰ ਸੰਗਤਾਂ ਤੱਕ ਵੀ, ਕਿਉਂਕਿ ਜਿਹੜੀਆਂ ਸੰਗਤਾਂ ਘਰਾਂ ਵਿੱਚ ਜਾਪ ਕਰਦੀਆਂ ਸਹਿ ਪਾਠ ਜਾਂ ਗ੍ਰੰਥੀ ਸਿੰਘ ਜਾਪ ਕਰਦੇ ਨੇ ਗੁਰਬਾਣੀ ਦਾ, ਜਾਂ ਜਿਹੜੇ ਬੱਚੇ ਸਿੱਖ ਰਹੇ ਨੇ ਗੁਰਬਾਣੀ, ਉਹਨਾਂ ਦੇ ਕੋਲ ਵੀਡੀਓ ਜ਼ਰੂਰ ਪਹੁੰਚਾਇਓ ਕਿ ਇਸ ਸ਼ਬਦਾਂ ਦਾ ਉਚਾਰਨ ਸਿੱਖ ਸਕਣ, ਕਿਉਂਕਿ ਕਈ ਵਾਰ ਲਗਾ ਮਾਤਰਾ ਆਪਣੇ ਤੋਂ ਰਹਿ ਜਾਂਦੀ ਹੈ ਤੇ ਉਹ ਫਿਰ ਮਨ ਸ਼ੰਕਾ ਦੇ ਵਿੱਚ ਰਹਿੰਦਾ ਹੈ ਕਿ ਔਂਕੜ ਲਾਉਣਾ ਸੀ ਜਾਂ ਨਹੀਂ ਲਾਉਣਾ, ਪਤਾ ਲੱਗਣਾ ਕਿ ਨਹੀਂ ਲੱਗਣਾ ਇੱਥੇ। ਇਸ ਕਰਕੇ ਇਸ ਦਾ ਅਭਿਆਸ ਕਰਾਂਗੇ ਸ਼ਬਦਾਂ ਦਾ ਤੇ ਆਪਾਂ ਨੂੰ ਗੁਰਬਾਣੀ ਦਾ ਸ਼ੁੱਧ ਉਚਾਰਨ ਜ਼ਰੂਰ ਆਵੇਗਾ। ਬਾਕੀ ਗੁਰੂ ਸਾਹਿਬ ਜੀ ਜਾਣਦੇ ਸ਼ੁੱਧ ਉਚਾਰਨ ਤਾਂ, ਪਰ ਜਿੰਨੀ ਕੁ ਮਹਾਰਾਜ ਜੀ ਨੇ ਆਪਣੀ ਸੁਮੱਤ ਬਖਸ਼ੀ ਹੈ, ਸੰਗਤਾਂ ਸੰਥਿਆ ਕਰ ਰਹੀਆਂ ਨੇ। ਠੀਕ ਆ, ਭੁੱਲਾਂ ਦੀ ਮਾਫੀ। ਤੁਹਾਡੇ ਮਨ ਵਿੱਚ ਕੋਈ ਗੁਰਬਾਣੀ ਦਾ ਸ਼ਬਦ ਤੁਸੀਂ ਪੁੱਛਣਾ ਹੋਵੇ, ਕਿਸ ਦਾ ਉਚਾਰਨ ਦੱਸੋ ਜਾਂ ਇਸ ਦੀ ਵੀਡੀਓ ਬਣਾ ਕੇ ਸਾਨੂੰ ਦੱਸੋ, ਸੰਗਤਾਂ ਕੋਲ ਹੋਰ ਪਹੁੰਚਾਓ, ਜਾਂ ਜਿਨ੍ਹਾਂ ਨੂੰ ਨਹੀਂ ਕਈ ਸ਼ਬਦ ਆਉਂਦੇ ਉਹ ਸਾਨੂੰ ਉਸ ਗੁਰਬਾਣੀ ਦਾ ਸਕਰੀਨ ਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਆ ਕਰੋ, ਕਿਉਂਕਿ ਸਾਡਾ YouTube ਤੇ ਵੀ ਨੰਬਰ ਹੈਗਾ, ਮੋਬਾਈਲ ਨੰਬਰ, ਤੇ Facebook ਤੇ ਵੀ, ਇੰਸਟਾ ਤੇ ਵੀ, sikho gurbani ਸਾਡਾ ਨਾਂ ਹੈ, ਇੰਸਟਾ ਤੇ, YouTube ਤੇ ਤੇ Facebook ਤੇ ਪੇਜ sikho gurbani। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।